ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਪੰਜਾਬ ਦੇ ਪੰਜ ਵੱਡੇ ਸ਼ਹਿਰਾਂ ਦੇ ਵਿੱਚ ਨਗਰ ਨਿਗਮ ਚੋਣਾਂ ਜਿਵੇਂ ਹੀ ਨਿਬੜੀਆਂ, ਜਿਵੇਂ ਹੀ ਨਤੀਜੇ ਸਪਸ਼ਟ ਆਏ, ਤਾਂ ਉਸ ਤੋਂ ਬਾਅਦ ਵੱਡੀ ਚਰਚਾ ਇਸ ਗੱਲ ਦੀ ਬਣੀ ਕਿ ਸਰਕਾਰ ਕਿਹੜੇ-ਕਿਹੜੇ ਸ਼ਹਿਰਾਂ ਵਿੱਚ ਆਪਣੇ ਮੇਅਰ ਬਣਾਉਣ ਜਾ ਰਹੀ ਹੈ। ਹੁਣ ਵੀ ਪੰਜ ਸ਼ਹਿਰਾਂ ਦੇ ਵਿੱਚੋਂ ਇੱਕੋ ਇੱਕ ਸ਼ਹਿਰ ਸ਼ਾਹੀ ਸ਼ਹਿਰ ਪਟਿਆਲਾ ਦਾ ਫੈਸਲਾ ਹੋਇਆ ਹੈ, ਜਿਸ ਦੇ ਵਿੱਚੋਂ ਸ਼ਹਿਰ ਨੂੰ ਮੇਅਰ ਮਿਲ ਗਿਆ, ਸੀਨੀਅਰ ਡਿਪਟੀ ਮੇਅਰ ਮਿਲ ਗਿਆ ਤੇ ਜੂਨੀਅਰ ਡਿਪਟੀ ਮੇਅਰ ਦੀ ਵੀ ਚੋਣ ਹੋ ਗਈ ਹੈ। ਤਾਂ ਸਵਾਲ ਇਹ ਖੜੇ ਹੋ ਗਏ ਕਿ ਚਾਰ ਵੱਡੇ ਸ਼ਹਿਰਾਂ ਦੇ ਵਿੱਚ ਜਿਸ ਤਰ੍ਹਾਂ ਦੇ ਜੋੜ ਤੋੜ ਦੀ ਸਿਆਸਤ ਦਿਖਾਈ ਦੇ ਰਹੀ ਹੈ, ਤਾਂ ਸਰਕਾਰ ਤੇ ਆਮ ਆਦਮੀ ਪਾਰਟੀ ਦੀ ਇੱਕ ਵੱਡੀ ਕੋਸ਼ਿਸ਼ ਹੈ ਕਿ ਬਾਕੀ ਸ਼ਹਿਰਾਂ ਦੇ ਵਿੱਚ ਵੀ ਆਪਣੇ ਮੇਅਰ ਬਣਾ ਲਏ ਜਾਣ। ਪਰੰਤੂ ਕੁਝ ਸ਼ਹਿਰਾਂ ਦੇ ਵਿੱਚ ਕਾਂਗਰਸ ਨੂੰ ਬਹੁਮਤ ਮਿਲਿਆ, ਕਾਂਗਰਸ ਵੀ ਜੋੜ ਤੋੜ ਕਰ ਰਹੀ ਹੈ, ਕਾਂਗਰਸ ਵੀ ਮੇਅਰ ਦਾ ਚਿਹਰਾ ਤਲਾਸ਼ ਰਹੀ ਹੈ। ਇਸੇ ਕਰਕੇ ਕੁਝ ਸਿਆਸੀ ਜੋੜ ਤੋੜ ਹੁੰਦੇ ਵਿਖਾਈ ਦਿੱਤੇ। ਤਾਂ ਜਲੰਧਰ ਤੇ ਲੁਧਿਆਣਾ ਤੇ ਫਗਵਾੜਾ ਤੇ ਅੰਮ੍ਰਿਤਸਰ ਦੇ ਵਿੱਚ ਇੱਕ ਦੋ ਥਾਵਾਂ ਨੂੰ ਛੱਡ ਕੇ ਸਰਕਾਰ ਆਪਣੇ ਮੇਅਰ ਬਣਾਉਣ ਵੱਲ ਅੱਗੇ ਵਧ ਰਹੀ ਹੈ। ਤਾਂ ਜਿਵੇਂ ਹੀ ਪਟਿਆਲਾ ਦੇ ਨਤੀਜੇ ਆਏ, ਪਟਿਆਲਾ ਦੇ ਵਿੱਚ ਨਗਰ ਨਿਗਮ ਚੋਣ ਸਿਰੇ ਚੜ੍ਹੀ, ਤਾਂ ਕੁਝ ਹੰਗਾਮੇ ਵੀ ਦਿਖਾਈ ਦਿੱਤੇ ਸੀ। ਤਾਂ ਉਸ ਤੋਂ ਬਾਅਦ ਜਿਸ ਤਰ੍ਹਾਂ ਚੋਣ ਨਤੀਜੇ ਆਉਂਦੇ ਆ, ਤਾਂ ਉਹਨਾਂ ਚੋਣ ਨਤੀਜਿਆਂ ਦੇ ਵਿੱਚੋਂ ਪਟਿਆਲਾ ਇੱਕੋ ਇੱਕ ਅਜਿਹਾ ਸ਼ਹਿਰ ਸੀ ਜਿਸ ਦੇ ਵਿੱਚ ਵੱਡਾ ਬਹੁਮਤ ਮਿਲਿਆ। ਤਾਂ ਸਰਕਾਰ ਇਸ ਫਤਵੇ ਨੂੰ ਮੰਨਦੀ ਹੈ ਤੇ ਸਰਕਾਰ ਅੱਗੇ ਅਗਲੀ ਘੜੀ ਸ਼ੁਰੂ ਹੁੰਦੀ ਹੈ ਕਿ ਹੁਣ ਪਟਿਆਲਾ ਦਾ ਮੇਅਰ ਲਗਾਇਆ ਕਿਸ ਨੂੰ ਜਾਵੇ। ਕੁਝ ਬਹੁਤ ਸਾਰੇ ਅਜਿਹੇ ਚਿਹਰੇ ਸਨ ਜੋ ਆਮ ਆਦਮੀ ਪਾਰਟੀ ਦੇ ਵਿੱਚ ਦੂਜੀਆਂ ਪਾਰਟੀਆਂ ਤੋਂ ਆਏ, ਤਾਂ ਉਹਨਾਂ ਵੱਲੋਂ ਵੀ ਕੁਝ ਦਾਅਵੇਦਾਰੀਆਂ ਜਤਾਈਆਂ ਜਾ ਰਹੀਆਂ ਸਨ। ਤਾਂ ਅਸੀਂ ਅਕਸਰ ਇਸ ਗੱਲ ਦੀ ਚਰਚਾ ਕਰਦੇ ਹਾਂ ਕਿ ਬੇਸ਼ੱਕ ਕੁਝ ਲੋਕ ਆਪਣੇ ਅਤੀਤ ਨੂੰ ਭੁਲਾਉਣ ਦੀ ਕੋਸ਼ਿਸ਼ ਕਰਦੇ ਆ, ਕੁਝ ਲੋਕ ਆਪਣੇ ਅਗਲੇ ਵਧਦੇ ਕਦਮਾਂ ਦੇ ਨਾਲ ਅਤੀਤ ਨੂੰ ਛੱਡਣਾ ਚਾਹੁੰਦੇ ਆ, ਪਰੰਤੂ ਅਤੀਤ ਕਦੇ ਵੀ ਬੰਦੇ ਦਾ ਪਿੱਛਾ ਨਹੀਂ ਛੱਡਦਾ। ਇਸ ਕਰਕੇ ਜਿਹੜੇ ਠੱਪੇ ਵਿਅਕਤੀਆਂ ਤੇ ਲੱਗੇ ਹੁੰਦੇ ਆ, ਉਹ ਠੱਪੇ ਕਦੇ ਅੱਗੇ ਜਾ ਕੇ ਤੰਗ ਵੀ ਕਰਦੇ ਆ, ਕਿਉਂਕਿ ਕੁਝ ਲੋਕ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਇਸ ਕਰਕੇ ਆ ਗਏ ਕਿ ਜਿੰਨਾ ਕੁ ਰਾਜ ਭਾਗ ਪਿਛਲੀਆਂ ਸਿਆਸੀ ਪਾਰਟੀਆਂ ਦੇ ਵਿੱਚ ਭੋਗਣਾ ਸੀ ਭੋਗ ਲਿਆ। ਤਾਂ ਹੁਣ ਜਿਸ ਤਰ੍ਹਾਂ ਦੀ ਸਿਆਸੀ ਚਾਹਤ ਉਹਨਾਂ ਦੇ ਅੰਦਰ ਹੈ, ਜਿਸ ਤਰ੍ਹਾਂ ਦੀ ਸਿਆਸੀ ਤਮੰਨਾ ਉਹਨਾਂ ਦੇ ਅੰਦਰ ਹੈ ਕਿ ਹਮੇਸ਼ਾ ਸੱਤਾ ਦੇ ਨਾਲ, ਸੱਤਾਧਾਰੀਆਂ ਦੇ ਨਾਲ ਰਹਿਣਾ ਹੈ, ਤਾਂ ਕੁਝ ਸਿਆਸੀ ਪਾਰਟੀਆਂ ਜਿਨ੍ਹਾਂ ਵਿੱਚ ਭਾਜਪਾ, ਕਾਂਗਰਸ ਤੇ ਅਕਾਲੀ ਦਲ ਦੇ ਵਿਅਕਤੀਆਂ ਨੇ ਆਪਣੀਆਂ ਮਾਂ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵੱਲ ਰੁਖ ਕੀਤਾ ਕਿ ਜਦੋਂ ਸਮਾਂ ਆਏਗਾ ਤਾਂ ਸੱਤਾ ਦਾ ਸੁੱਖ ਵੀ ਮਿਲ ਜਾਏਗਾ। ਪਰੰਤੂ ਉਹਨਾਂ ਨੂੰ ਕੀ ਪਤਾ ਸੀ ਕਿ ਦੂਜੀਆਂ ਪਾਰਟੀਆਂ ਦੇ ਵਿੱਚ ਜਿਸ ਤਰ੍ਹਾਂ ਦੇ ਮੌਜ ਮੇਲੇ ਲੁੱਟੇ ਆ, ਇਸ ਤਰ੍ਹਾਂ ਦੀਆਂ ਮੌਜ ਬਹਾਰਾਂ ਹੁਣ ਆਮ ਆਦਮੀ ਪਾਰਟੀ ਦੇ ਅੰਦਰ ਨਹੀਂ ਮਿਲਣੀਆਂ, ਕਿਉਂਕਿ ਜਿਨ੍ਹਾਂ ਵਿਧਾਇਕਾਂ ਦੀ ਬੁੱਕਤ ਨਾ ਹੋਵੇ, ਜਿਨ੍ਹਾਂ ਵਿਧਾਇਕਾਂ ਨੂੰ ਕੁਝ ਨਾ ਸਮਝਿਆ ਜਾ ਰਿਹਾ ਹੋਵੇ, ਤਾਂ ਇਹਨਾਂ ਬਾਹਰੋਂ ਆਏ ਵਿਅਕਤੀਆਂ ਦੀ ਕਿੰਨੀ ਕੁ ਬੁੱਕਤ ਪੈ ਸਕਦੀ ਹੈ, ਇਹ ਇੱਕ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਬਣਦਾ ਚਲਾ ਗਿਆ। ਹੁਣ ਜਦੋਂ ਨਗਰ ਨਿਗਮ ਚੋਣਾਂ ਨੇਪਰੇ ਚੜ੍ਹੀਆਂ ਤਾਂ ਕੁਝ ਵਿਅਕਤੀਆਂ ਨੇ ਆਪਣੇ ਚਿਹਰੇ ਨੂੰ ਇਸ ਪੱਖ ਤੋਂ ਉਭਾਰਿਆ ਕਿ ਆਪਾਂ ਸ਼ਹਿਰ ਦਾ ਮੇਅਰ ਲੱਗਣਾ ਹੈ, ਤਾਂ ਵੱਡੀ ਜੋੜ ਤੋੜ ਦੀ ਸਿਆਸਤ ਦਿਖਾਈ ਦਿੱਤੀ। ਕੁਝ ਚਿਹਰਿਆਂ ਦਾ ਉਭਾਰ ਹੋਇਆ, ਜਿਸ ਦੇ ਵਿੱਚ ਕੁੰਦਨ ਗੋਗੀਆ ਜੋ ਪਾਰਟੀ ਦੇ ਪਹਿਲਾਂ ਤੋਂ ਹੀ ਵਲੰਟੀਅਰ ਸਨ, ਜਿਸ ਦੇ ਵਿੱਚ ਤੇਜਿੰਦਰ ਮਹਿਤਾ ਵੀ ਆ ਜਾਂਦੇ ਆ, ਇਸ ਦੇ ਨਾਲ ਹਰਪਾਲ ਜੁਨੇਜਾ ਜੋ ਅਕਾਲੀ ਦਲ ਤੋਂ ਆਏ ਸਨ, ਇਸ ਦੇ ਨਾਲ ਹੀ ਗੁਰਜੀਤ ਸਾਹਨੀ ਜੋ ਅਕਾਲੀ ਦਲ ਤੋਂ ਆਏ ਸਨ। ਤਾਂ ਇਸੇ ਤਰ੍ਹਾਂ ਵਿਧਾਇਕ ਵੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਆਏ, ਕਿਉਂਕਿ ਸਿਆਸਤ ਦੇ ਵਿੱਚ ਸਿਆਸੀ ਸਮਝੌਤੇ ਵੀ ਹੁੰਦੇ ਆ ਤੇ ਇਹਨਾਂ ਸਿਆਸੀ ਸਮਝੌਤਿਆਂ ਦੇ ਚਲਦਿਆਂ ਵੱਡੀ ਡੀਲ ਵੀ ਹੁੰਦੀ ਹੈ। ਜਿਸ ਤਰ੍ਹਾਂ ਦੀ ਡੀਲ ਹੁਸ਼ਿਆਰਪੁਰ ਦੇ ਰਾਜਕੁਮਾਰ ਚੱਬੇਵਾਲ ਦੇ ਹਲਕੇ ਦੇ ਵਿੱਚ ਦਿਖਾਈ ਦਿੱਤੀ ਸੀ ਕਿ ਰਾਜਕੁਮਾਰ ਚੱਬੇਵਾਲ ਨੂੰ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਗਿਆ, ਫਿਰ ਜਿਮਨੀ ਚੋਣ ਕਰਵਾਈ ਗਈ, ਫਿਰ ਜਿਤਾਇਆ ਗਿਆ। ਫਿਰ ਜਦੋਂ ਅਗਲੀਆਂ ਜਿਮਨੀ ਚੋਣਾਂ ਆਉਂਦੀਆਂ ਤਾਂ ਉਸ ਦੇ ਵਿੱਚ ਰਾਜਕੁਮਾਰ ਚੱਬੇਵਾਲ ਦੇ ਸੁਪੁੱਤਰ ਇਸ਼ਾਂਤ ਚੱਬੇਵਾਲ ਨੂੰ ਟਿਕਟ ਦਿੱਤੀ ਗਈ ਤੇ ਫਿਰ ਉਸ ਨੂੰ ਵੀ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਜਿਤਾਇਆ। ਹੁਣ ਇੱਕੋ ਘਰ ਦੇ ਵਿੱਚ ਐਮਪੀ ਤੇ ਵਿਧਾਇਕ ਇਕੱਠੇ ਰਹਿੰਦੇ ਆ। ਤਾਂ ਇਸੇ ਤਰ੍ਹਾਂ ਸਿਆਸੀ ਸਮਝੌਤੇ ਅਕਸਰ ਹੁੰਦੇ ਆ। ਦੂਜੀਆਂ ਪਾਰਟੀਆਂ ਤੋਂ ਲਿਆਂਦੇ ਗਏ ਲੋਕਾਂ ਨੂੰ ਇੱਕੋ ਗੱਲ ਦਾ ਭਰੋਸਾ ਦਿੱਤਾ ਜਾਂਦਾ ਹੈ ਕਿ ਤੁਹਾਨੂੰ ਪ੍ਰੈਫਰੈਂਸ ਵੀ ਮਿਲੇਗੀ, ਤੁਹਾਨੂੰ ਤਰਜੀਹ ਵੀ ਦਿੱਤੀ ਜਾਏਗੀ, ਤੁਹਾਨੂੰ ਯੋਗ ਅਹੁਦੇ ਵੀ ਦਿੱਤੇ ਜਾਣਗੇ। ਇਸੇ ਤਰ੍ਹਾਂ ਹਰਪਾਲ ਜੁਨੇਜਾ ਵੀ ਆਮ ਆਦਮੀ ਪਾਰਟੀ ਦੇ ਵਿੱਚ ਆਏ ਹੋਣਗੇ। ਇਸੇ ਤਰ੍ਹਾਂ ਵਿਧਾਇਕ ਆਏ, ਉਹਨਾਂ ਨੇ ਵਿਧਾਇਕੀ ਦੀ ਚੋਣ ਲੜੀ ਤੇ ਜਿੱਤੀ। ਇਸੇ ਤਰ੍ਹਾਂ ਕੁਝ ਹੋਰ ਜਿਹੜੇ ਲੋਕ ਸਨ ਵਿਧਾਇਕ ਦੇ ਪੱਖ ਦੇ, ਉਹ ਜੁੜਦੇ ਚਲੇ ਗਏ, ਪਰੰਤੂ ਪਟਿਆਲਾ ਸ਼ਹਿਰ ਦੇ ਵਿੱਚ ਇੱਕ ਲੜਾਈ ਉਸ ਵਕਫੇ ਦੇ ਵਿੱਚ ਬਣਦੀ ਚਲੀ ਗਈ ਇਲੈਕਟਡ ਤੇ ਸਿਲੈਕਟਡ ਧਿਰਾਂ ਦੀ, ਕਿਉਂਕਿ ਜਿਨ੍ਹਾਂ ਨੂੰ ਵਿਧਾਇਕ ਨੇ ਲਿਆਂਦਾ ਸੀ ਉਹਨਾਂ ਦੇ ਨਾਲ ਫੇਰ ਤਕਰਾਰ ਬਣ ਗਿਆ। ਇਸ ਕਰਕੇ ਵਿਧਾਇਕ ਨੇ ਕੁਝ ਅਜਿਹੇ ਲੋਕ ਫੇਰ ਇਕੱਠੇ ਕਰਨੇ ਸ਼ੁਰੂ ਕੀਤੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਨਗਰ ਨਿਗਮ ਦੀ ਚੋਣ ਹੋਵੇ ਤਾਂ ਉਸ ਦੇ ਵਿੱਚੋਂ ਵੱਡਾ ਫਤਵਾ ਪਾਰਟੀ ਦੇ ਅੱਗੇ ਰੱਖਿਆ ਜਾ ਸਕੇ। ਇਸੇ ਕਰਕੇ ਨਗਰ ਨਿਗਮ ਚੋਣਾਂ ਦੇ ਵਿੱਚ ਬਹੁਤ ਸਾਰੇ ਲੋਕ ਬਿਨਾਂ ਮੁਕਾਬਲੇ ਜਿਤਾਏ ਗਏ। ਕੁਝ ਕੁ ਵਾਰਡਾਂ ਤੇ ਚੋਣ ਉੱਤੇ ਰੋਕ ਲੱਗ ਜਾਂਦੀ ਹੈ। ਫਿਰ ਵੀ ਵਿਧਾਇਕ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਜਿਸ ਤਰ੍ਹਾਂ ਦਾ ਫਰੰਟ ਦਿਖਾਇਆ ਸੀ, ਉਸ ਫਰੰਟ ਦੇ ਵਿੱਚੋਂ ਨਜ਼ਰ ਆ ਰਹੇ ਸਨ ਤੇਜਿੰਦਰ ਮਹਿਤਾ, ਜੋਨੀ ਕੋਹਲੀ, ਕੁੰਦਨ ਗੋਗੀਆ, ਗੁਰਜੀਤ ਸਾਹਨੀ, ਤਾਂ ਬਹੁਤ ਸਾਰੀਆਂ ਮਹਿਲਾਵਾਂ ਵੀ ਵਿਧਾਇਕ ਦੇ ਪਿੱਛੇ ਖੜੀਆਂ ਨਜ਼ਰ ਆ ਰਹੀਆਂ ਸਨ, ਜਿਸ ਤੋਂ ਸਪਸ਼ਟ ਨਜ਼ਰ ਆ ਰਿਹਾ ਸੀ ਕਿ ਵਿਧਾਇਕ ਦੀ ਕੁਝ ਚੱਲੇਗੀ, ਵਿਧਾਇਕ ਦੀ ਕੁਝ ਮੰਨੀ ਜਾਏਗੀ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਅਕਸਰ ਇਸ ਤਰ੍ਹਾਂ ਹੁੰਦਾ ਆਇਆ ਹੈ ਕਿ ਸਰਕਾਰਾਂ ਦੇ ਵਿੱਚ ਵਿਧਾਇਕਾਂ ਦਾ ਬੋਲਬਾਲਾ ਰਿਹਾ ਤੇ ਉਹ ਆਪਣੀ ਗੱਲ ਆਪਣੇ ਹਾਕਮਾਂ ਤੋਂ, ਆਪਣੇ ਸੁਪਰੀਮੋ ਤੋਂ ਮਨਵਾ ਕੇ ਲੈ ਆਉਂਦੇ ਸਨ ਤੇ ਉਹਨਾਂ ਦੀ ਤੂਤੀ ਬੋਲਦੀ ਸੀ। ਪਰੰਤੂ ਹੁਣ ਇਹ ਹਾਲ ਆਮ ਆਦਮੀ ਪਾਰਟੀ ਦੇ ਵਿੱਚ ਦਿਖਾਈ ਨਹੀਂ ਦੇ ਰਿਹਾ। ਤਾਂ ਸਵਾਲ ਖੜੇ ਹੋਏ ਕਿ ਆਖਰ ਮੇਅਰ ਬਣੇਗਾ ਕੌਣ? ਸਰਕਾਰ ਅੱਗੇ, ਆਮ ਆਦਮੀ ਪਾਰਟੀ ਦੇ ਅੱਗੇ ਵੱਡੇ ਚੈਲੰਜ ਇਸ ਕਰਕੇ ਬਣੇ ਕਿ ਵੀਹ ਸੌ ਸਤਾਈ ਆ ਰਹੀ ਹੈ, ਜਿਨ੍ਹਾਂ ਵਲੰਟਰਾਂ ਨੂੰ ਘਸਾ ਦਿੱਤਾ ਗਿਆ, ਜਿਨ੍ਹਾਂ ਵਲੰਟਰਾਂ ਨੂੰ ਰੋਲ ਦਿੱਤਾ ਗਿਆ, ਜਿਸ ਦੀ ਉਦਾਹਰਣ ਗੁਰਦੀਪ ਬਾਠ ਦੀ ਦਿਖਾਈ ਦਿੰਦੀ ਹੈ ਕਿ ਜਿਸ ਨੇ ਮੀਤ ਹੇਅਰ ਨੂੰ ਬਰਨਾਲਾ ਦੇ ਵਿੱਚ ਹਰਾ ਦਿੱਤਾ ਸੀ। ਤਾਂ ਵਲੰਟੀਅਰ ਘਰ ਬੈਠ ਕੇ, ਵਲੰਟੀਅਰ ਨਿਰਾਸ਼ ਹੋ ਗਏ। ਵਲੰਟੀਅਰਾਂ ਨੇ ਸਪਸ਼ਟ ਕਹਿ ਦਿੱਤਾ ਕਿ ਸਾਨੂੰ ਵੈਸੇ ਹੀ ਮਾਰ ਦਿਓ, ਕਿਉਂਕਿ ਜਿਸ ਢੰਗ ਦੇ ਨਾਲ ਦੂਜੀਆਂ ਪਾਰਟੀਆਂ ਤੋਂ ਲੋਕ ਲਿਆ ਕੇ ਨਿਵਾਜੇ ਜਾ ਰਹੇ ਆ ਤਾਂ ਸਾਨੂੰ ਮਾਰਿਆ ਹੀ ਜਾ ਰਿਹਾ। ਤਾਂ ਸਵਾਲ ਸਰਕਾਰ ਅੱਗੇ, ਆਮ ਆਦਮੀ ਪਾਰਟੀ ਅੱਗੇ ਖੜੇ ਹੋ ਗਏ। ਇਸੇ ਤਰ੍ਹਾਂ ਦਾ ਇੱਕ ਮੈਸੇਜ ਆਮ ਆਦਮੀ ਪਾਰਟੀ ਦੇ ਸੁਪਰੀਮੋ ਤੱਕ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਤਾਂ ਹਰਿਆਣਾ ਦੇ ਵਿੱਚੋਂ ਕੁਝ ਨਹੀਂ ਮਿਲਿਆ, ਦਿੱਲੀ ਦੇ ਵਿੱਚ ਮੁਕਾਬਲਾ ਦਿਖਾਈ ਦੇ ਰਿਹਾ। ਜੇ ਕਿਤੇ ਦਿੱਲੀ ਖੁੱਸ ਗਈ ਤਾਂ ਫਿਰ ਪੰਜਾਬ ਵੀ ਖੁੱਸਦਾ ਨਜ਼ਰ ਆਏਗਾ ਤੇ ਵੀਹ ਸੌ ਸਤਾਈ ਦੇ ਵਿੱਚ ਇੱਕ ਸਖਤ ਮੁਕਾਬਲਾ ਹੋਏਗਾ ਤੇ ਉਸ ਸਖਤ ਮੁਕਾਬਲੇ ਦੇ ਵਿੱਚ ਬਣੇ ਰਹਿਣ ਲਈ ਤੁਹਾਨੂੰ ਵਲੰਟੀਅਰਾਂ ਦੀ ਲੋੜ ਪਏਗੀ। ਜਿੰਨੇ ਕੁ ਵਲੰਟੀਅਰ ਘਸਾਣੇ ਸੀ ਘਸਾਤੇ, ਹੁਣ ਕੁਝ ਵਲੰਟੀਅਰਾਂ ਨੂੰ ਵੀ ਤਰਜੀਹ ਦੇਣੀ ਚਾਹੀਦੀ ਹੈ। ਤਾਂ ਇਸ ਤਰਜੀਹ ਦੇ ਵਿੱਚੋਂ ਨਾਮ ਮੇਅਰ ਦਾ ਨਿਕਲਿਆ ਕੁੰਦਨ ਗੋਗੀਆ। ਤਾਂ ਕੁੰਦਨ ਗੋਗੀਆ ਇਸ ਕਰਕੇ ਡਿਜ਼ਰਵ ਕਰਦੇ ਆ ਕਿਉਂਕਿ ਉਹਨਾਂ ਨੇ ਬਾਰਾਂ ਸਾਲ ਪਾਰਟੀ ਦੇ ਵਿੱਚ ਵਲੰਟੀਅਰ ਦੇ ਤੌਰ ਤੇ ਆਪਣੇ ਸਿਆਸੀ ਕੈਰੀਅਰ ਦੀ ਸ਼ੁਰੂਆਤ ਕੀਤੀ ਸੀ ਤੇ ਉਹਨਾਂ ਨੇ ਆਪਣੀ ਸ਼ੁਰੂਆਤ ਡਾਕਟਰ ਧਰਮਵੀਰ ਗਾਂਧੀ ਦੇ ਨਾਲ ਕੀਤੀ, ਉਹਨਾਂ ਨੂੰ ਐਮਪੀ ਬਣਾਇਆ। ਇਸੇ ਤਰ੍ਹਾਂ ਹੁਣ ਜਿਹੜੇ ਕੈਬਨਿਟ ਦੇ ਵਿੱਚ ਮੰਤਰੀ ਹੈ ਡਾਕਟਰ ਬਲਬੀਰ, ਸਿਹਤ ਮੰਤਰੀ, ਉਹਨਾਂ ਦੇ ਨਾਲ ਰਹਿ ਕੇ ਵੀ ਉਹਨਾਂ ਨੇ ਕੰਮ ਕੀਤਾ ਹੈ। ਪਰੰਤੂ ਜਿਸ ਤਰ੍ਹਾਂ ਦੀ ਉਹ ਸਮਾਜ ਸੇਵਾ ਦੇ ਖੇਤਰ ਵਿੱਚ ਕੰਮ ਕਰ ਰਹੇ ਸਨ ਤੇ ਉਹਨਾਂ ਨੇ ਕਦੇ ਵੀ, ਬੇਸ਼ੱਕ ਉਹਨਾਂ ਨੇ ਕੁਝ ਦਾਅਵੇਦਾਰੀਆਂ ਇਸ ਕਰਕੇ ਜਤਾਈਆਂ ਹੋਣ ਕਿ ਕਦੇ ਤਾਂ ਪਾਰਟੀ ਉਹਨਾਂ ਦਾ ਕੰਮ ਵੇਖ ਲੇ, ਕਦੇ ਤਾਂ ਪਾਰਟੀ ਉਹਨਾਂ ਨੂੰ ਤਰਜੀਹ ਦੇਵੇ, ਪਰੰਤੂ ਤਿੰਨ ਕੁ ਸਾਲਾਂ ਤੋਂ ਜਿਸ ਤਰ੍ਹਾਂ ਦੇ ਵਲੰਟੀਅਰ ਰੋਲੇ ਜਾ ਰਹੇ ਸਨ ਤਾਂ ਆਖਰ ਕੁੰਦਨ ਗੋਗੀਆ ਦੇ ਅੰਦਰ ਵੀ ਥੋੜੀ ਨਿਰਾਸ਼ਾ ਬਣੀ, ਪਰੰਤੂ ਉਹਨਾਂ ਨੇ ਉਸ ਤਰ੍ਹਾਂ ਦੇ ਸਾਹ ਨਹੀਂ ਛੱਡੇ ਜਿਸ ਤਰ੍ਹਾਂ ਦੇ ਬੰਦੇ ਅਕਸਰ ਦਮ ਤੋੜ ਜਾਂਦੇ ਆ। ਆਖਰ ਕੁੰਦਨ ਗੋਗੀਏ ਦਾ ਸਬਰ ਕੰਮ ਆਇਆ, ਕੁੰਦਨ ਗੋਗੀਏ ਦੀ ਸ਼ਖਸੀਅਤ ਕੰਮ ਆਈ, ਕੁੰਦਨ ਗੋਗੀਏ ਦਾ ਮਿਲਵਰਤਨ ਕੰਮ ਆਇਆ, ਕੁੰਦਨ ਗੋਗੀਏ ਦਾ ਸਹਿਜ ਸੁਭਾਈ ਲੋਕਾਂ ਦੇ ਵਿੱਚ ਵਿਚਰਨਾ ਕੰਮ ਆਇਆ ਤੇ ਕੁੰਦਨ ਗੋਗੀਏ ਦਾ ਪਾਰਟੀ ਪ੍ਰਤੀ ਸਮਰਪਿਤ ਦੀ ਭਾਵਨਾ ਕੰਮ ਆਈ। ਇਸੇ ਕਰਕੇ ਉਹਨਾਂ ਦੀ ਸ਼ਖਸੀਅਤ ਨੂੰ ਚੁਣਿਆ ਗਿਆ। ਇਸੇ ਕਰਕੇ ਆਮ ਆਦਮੀ ਪਾਰਟੀ ਨੇ ਉਸ ਵਲੰਟੀਅਰ ਦੇ ਉੱਤੇ ਹੀ ਹੱਥ ਰੱਖਣਾ ਠੀਕ ਸਮਝਿਆ ਕਿ ਹੁਣ ਸਮਾਂ ਇਹ ਢੁਕਵੇਂ ਸਮੇਂ ਦੇ ਵਿੱਚ ਇੱਕ ਚੰਗਾ ਮੈਸੇਜ ਪਾਉਣਾ ਵੀ ਬੇਹੱਦ ਜ਼ਰੂਰੀ ਹੈ, ਜਿਸ ਕਰਕੇ ਕੁੰਦਨ ਗੋਗੀਏ ਨੂੰ ਹੁਣ ਮੇਅਰ ਲਗਾ ਦਿੱਤਾ ਹੈ, ਜਿਸ ਦੀ ਬੇਸ਼ੱਕ ਖੁਸ਼ੀ ਵਲੰਟੀਅਰਾਂ ਦੇ ਵਿੱਚ ਵੀ ਹੈ, ਪਾਰਟੀ ਦੇ ਵਿੱਚ ਵੀ ਹੈ, ਸਮਾਜ ਸੇਵੀਆਂ ਦੇ ਵਿੱਚ ਵੀ ਹੈ ਤੇ ਲੋਕਾਂ ਦੇ ਵਿੱਚ ਵੀ ਹੈ। ਪਰੰਤੂ ਜਿਵੇਂ ਹੀ ਕੁੰਦਨ ਗੋਗੀਆ ਮੇਅਰ ਲਗਾਏ ਜਾਂਦੇ ਆ ਤੇ ਆਖਰ ਕੁਝ ਲੋਕ ਨਿਰਾਸ਼ ਵੀ ਹੈ, ਕੁਝ ਲੋਕ ਨਾਰਾਜ਼ ਵੀ ਹੈ। ਉਹ ਲੋਕ ਨਾਰਾਜ਼ ਹੈ ਕਿ ਜਿਨ੍ਹਾਂ ਨੇ ਖੁਦ ਨੂੰ ਮੇਅਰ ਆਪਣੇ ਆਪ ਦੇ ਵਿੱਚ ਸਥਾਪਿਤ ਕਰ ਲਿਆ ਸੀ। ਤਾਂ ਇਸ ਪੂਰੀ ਪ੍ਰਕਿਰਿਆ ਦੇ ਵਿੱਚੋਂ ਫਿਰ ਚਰਚਾ ਉੱਠੀ ਕਿ ਵਿਧਾਇਕ ਕਿੱਥੇ ਨੇ, ਵਿਧਾਇਕ ਬਾਹਰ ਨੇ, ਵਿਧਾਇਕ ਕਿਉਂ ਚਲੇ ਗਏ, ਵਿਧਾਇਕ ਨੂੰ ਕਿਉਂ ਜਾਣਾ ਪੈ ਗਿਆ। ਆਖਰ ਵਪਾਰੀ ਬੰਦੇ ਦੇ ਬਹੁਤ ਸਾਰੇ ਕੰਮ ਧੰਦੇ ਹੁੰਦੇ ਆ, ਉਹਨਾਂ ਨੂੰ ਜਾਣਾ ਵੀ ਪੈਂਦਾ, ਦੇਸ਼ ਵਿਦੇਸ਼ ਦੇ ਵਿੱਚ ਅਕਸਰ ਉਹਨਾਂ ਦੇ ਰੁਝੇਵੇਂ ਵੀ ਹੁੰਦੇ ਆ। ਪਰੰਤੂ ਇਸ ਨੂੰ ਇੱਕ ਵੱਖਰੇ ਹੀ ਪੱਖ ਤੋਂ ਵੇਖਿਆ ਜਾ ਰਿਹਾ ਸੀ ਕਿ ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਇਲੈਕਟਡ ਸਿਲੈਕਟਡ ਦੀ ਲੜਾਈ ਸੀ ਤੇ ਉਸ ਲੜਾਈ ਦੇ ਵਿੱਚੋਂ ਬੇਸ਼ੱਕ ਇਲੈਕਟਡ ਧਿਰਾਂ ਨੂੰ ਹਰਾਇਆ ਵਿਖਾਇਆ ਜਾ ਰਿਹਾ ਸੀ ਤੇ ਸਿਲੈਕਟਡ ਧਿਰ ਜਿੱਤਦੀ ਜਾ ਰਹੀ ਸੀ, ਤੇ ਇਸੇ ਕਰਕੇ ਉਸ ਇਲੈਕਟਡ ਧਿਰ ਨੇ ਆਪਣੇ ਪੱਧਰ ਤੇ ਕੰਮ ਕਰਨਾ ਸ਼ੁਰੂ ਕੀਤਾ, ਜਿਸ ਦੇ ਵਿੱਚੋਂ ਪੱਤੇ ਕੁਝ ਚਲਾਏ ਗਏ, ਕੁਝ ਸ਼ਤਰੰਜ ਦੀਆਂ ਅਜਿਹੀਆਂ ਚਾਲਾਂ ਤੇ ਸਾਜ਼ਿਸ਼ਾਂ ਬਣਾਈਆਂ, ਜਿਸ ਦੇ ਵਿੱਚੋਂ ਇੱਕ ਵਾਰ ਫਿਰ ਵਿਧਾਇਕ ਨੂੰ ਫੇਟ ਮਾਰੀ ਗਈ ਹੈ। ਇਸ ਦੇ ਵਿੱਚੋਂ ਵਿਧਾਇਕ ਕਿੰਨਾ ਕੁ ਜਿੱਤਿਆ, ਕਿੰਨਾ ਕੁ ਹਾਰਿਆ, ਇਹ ਤਾਂ ਸਿਰਫ ਪੈਂਤੜੇਬਾਜ਼ੀ ਹੈ, ਇਹ ਸਿਆਸੀ ਗੱਲਾਂ ਨੇ। ਪਰੰਤੂ ਵਿਧਾਇਕ ਦੀ ਕੋਸ਼ਿਸ਼ ਸੀ ਕਿ ਸਾਡੇ ਸਮਰਥਕ ਗੁਰਜੀਤ ਸਾਹਨੀ ਮੇਅਰ ਬਣਾਏ ਜਾਣ, ਪਰੰਤੂ ਕਾਫੀ ਸਮੇਂ ਤੋਂ ਉਹਨਾਂ ਨੂੰ ਭਿਣਕ ਵੀ ਪੈ ਗਈ ਸੀ, ਅਹਿਸਾਸ ਵੀ ਹੋ ਗਿਆ ਸੀ ਕਿ ਵਿਧਾਇਕਾਂ ਦੀ ਮੰਨੀ ਨਹੀਂ ਜਾ ਰਹੀ, ਵਿਧਾਇਕਾਂ ਦੀ ਸੁਣੀ ਨਹੀਂ ਜਾ ਰਹੀ। ਇਸੇ ਕਰਕੇ ਉਹਨਾਂ ਨੇ ਬਾਹਰ ਰਹਿਣਾ ਹੀ ਠੀਕ ਸਮਝਿਆ ਕਿ ਨਾ ਹੋਵਾਂਗੇ ਨਾ ਜਵਾਬ ਦਾਂਗੇ, ਇਸ ਕਰਕੇ ਜੋ ਕਰਨਾ ਪਾਰਟੀ ਆਪਣੇ ਪੱਧਰ ਤੇ ਕਰ ਸਕਦੀ ਹੈ। ਇਸ ਦੇ ਨਾਲ ਹੀ ਸੀਨੀਅਰ ਡਿਪਟੀ ਮੇਅਰ ਹਰਿੰਦਰ ਕੋਹਲੀ ਦੀ ਚੋਣ ਹੁੰਦੀ ਹੈ। ਇਸ ਦੇ ਨਾਲ ਹੀ ਜਗਦੀਪ ਜੱਗਾ ਦੀ ਚੋਣ ਹੁੰਦੀ ਹੈ। ਜਗਦੀਪ ਜੱਗਾ ਦੀ ਲਾਟਰੀ ਲੱਗੀ ਹੈ, ਸਰਕਟ ਹਾਊਸ ਦੇ ਵਿੱਚ ਨੈਗੋਸ਼ੀਏਸ਼ਨ ਹੁੰਦੀ ਹੈ ਤਾਂ ਜਗਦੀਪ ਜੱਗਾ ਦੀ ਚੋਣ ਹੋ ਜਾਂਦੀ ਹੈ। ਜਗਦੀਪ ਜੱਗਾ ਦੀ ਥਾਂ ਤੇ ਇੱਕ ਮਹਿਲਾ ਬੀਬੀ ਦਾ ਨਾਮ ਰੱਖਿਆ ਗਿਆ ਸੀ, ਜਿਸ ਨੂੰ ਮੌਕੇ ਤੇ ਕੱਢ ਦਿੱਤਾ ਹੈ। ਉਹ ਵੀ ਅੰਦਰੋਂ ਅੰਦਰੀ ਨਾਰਾਜ਼ ਹੋਣਗੇ, ਪਰੰਤੂ ਜਿਸ ਤਰ੍ਹਾਂ ਦੀ ਕਸ਼ਮਕਸ਼ ਹਰਪਾਲ ਜੁਨੇਜਾ ਨੂੰ ਕਰਨੀ ਪਈ, ਕਿਉਂਕਿ ਹਰਪਾਲ ਜੁਨੇਜਾ ਵੀ ਕੁਝ ਸਿਆਸੀ ਜੋੜ ਤੋੜ ਦੇ ਤਹਿਤ ਹੀ ਆਮ ਆਦਮੀ ਪਾਰਟੀ ਦੇ ਵਿੱਚ ਆਏ ਹੋਣਗੇ, ਪਰੰਤੂ ਉਹ ਗੋਟੀ ਵੱਜਦੀ ਵਿਖਾਈ ਨਹੀਂ ਦਿੱਤੀ। ਬਹੁਤ ਸਾਰੀ ਜੱਦੋ-ਜਹਿਦ ਹਰਪਾਲ ਜੁਨੇਜਾ ਨੇ ਕੀਤੀ ਹੋ ਸਕਦੀ ਹੈ, ਇੱਕ ਚੰਗੇ ਸ਼ਖਸ ਪੱਖੋਂ, ਇੱਕ ਚੰਗੇ ਵਪਾਰੀ ਪੱਖੋਂ, ਤੇ ਸ਼ਹਿਰ ਦੇ ਵਿੱਚ ਵੀ ਉਹਨਾਂ ਦਾ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਚੰਗਾ ਨਾਂ ਬੋਲਦਾ ਤੇ ਉਹਨਾਂ ਨੂੰ ਵੀ ਤਰਜੀਹ ਦਿੱਤੀ ਜਾਣੀ ਬਣਦੀ ਸੀ, ਕਿਉਂਕਿ ਪਾਰਟੀਆਂ ਦੇ ਵਿੱਚ ਬੇਸ਼ੱਕ ਸਿਆਸੀ ਸਮਝੌਤੇ ਕਿਸੇ ਤਰ੍ਹਾਂ ਦੇ ਵੀ ਹੋਣ, ਪਰੰਤੂ ਜਦੋਂ ਬੰਦਾ ਨਫੇ ਨੁਕਸਾਨ ਸਹਿ ਰਿਹਾ ਹੁੰਦਾ ਹੈ ਤਾਂ ਉਸ ਦਾ ਕਈ ਵਾਰ ਦਮ ਵੀ ਘੁੱਟ ਜਾਂਦਾ ਤੇ ਸਾਹ ਲੈਣ ਲਈ ਉਹਨਾਂ ਨੇ ਪਾਰਟੀਆਂ ਬਦਲੀਆਂ ਤੇ ਹਰਪਾਲ ਜੁਨੇਜਾ ਨੇ ਬੇਸ਼ੱਕ ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਹੋਣ, ਪਰੰਤੂ ਹਰਪਾਲ ਜੁਨੇਜਾ ਦੇ ਨੇੜੇ ਰਹਿਣ ਵਾਲੇ, ਹਰਪਾਲ ਜੁਨੇਜਾ ਤੋਂ ਦੂਰ ਰਹਿਣ ਵਾਲੇ, ਹਰਪਾਲ ਜੁਨੇਜਾ ਦੇ ਜਿਹੜੇ ਖੁਦ ਨੂੰ ਨਿੱਜੀ ਤੌਰ ਤੇ ਨੇੜੇ ਦੱਸਣ ਵਾਲੇ ਹੀ ਉਸਦੇ ਸਿਆਸੀ ਦੁਸ਼ਮਣ ਹੈ। ਇਸ ਦੀ ਪਛਾਣ ਸ਼ਾਇਦ ਹਰਪਾਲ ਜੁਨੇਜਾ ਨੂੰ ਨਹੀਂ ਹੋ ਰਹੀ, ਕਿਉਂਕਿ ਸ਼ਹਿਰ ਦੇ ਵਿੱਚ ਇੱਕ ਵੱਡੀ ਲੌਬੀ ਹਰਪਾਲ ਜੁਨੇਜਾ ਦੇ ਖਿਲਾਫ ਤਿਆਰ ਕੀਤੀ ਗਈ, ਹਰਪਾਲ ਜੁਨੇਜਾ ਦੇ ਖਿਲਾਫ ਬਣਾਈ ਗਈ ਤਾਂ ਕਿ ਹਰਪਾਲ ਜੁਨੇਜਾ ਦੀ ਦਾਅਵੇਦਾਰੀ ਨੂੰ ਹਵਾ ਵਿੱਚ ਹੀ ਰੱਖਿਆ ਜਾ ਸਕੇ। ਇਸ ਕਰਕੇ ਬੇਸ਼ੱਕ ਗੁਰਜੀਤ ਸਾਹਨੀ ਮੇਅਰ ਨਾ ਬਣੇ ਹੋਣ, ਬੇਸ਼ੱਕ ਹਰਪਾਲ ਜੁਨੇਜਾ ਮੇਅਰ ਨਾ ਬਣੇ ਹੋਣ, ਪਰੰਤੂ ਇਸ ਦੇ ਪਿੱਛੇ ਵੀ ਇੱਕ ਵੱਡੀ ਸਾਜ਼ਿਸ਼ ਹੋ ਸਕਦੀ ਹੈ ਕਿ ਜੇ ਹਰਪਾਲ ਜੁਨੇਜਾ ਨੂੰ ਹੀ ਤਰਜੀਹ ਦੇਣੀ ਹੈ ਤਾਂ ਫਿਰ ਗੁਰਜੀਤ ਸਾਹਨੀ ਨੂੰ ਕਿਉਂ ਨਹੀਂ? ਜੇ ਗੁਰਜੀਤ ਸਾਹਨੀ ਨੂੰ ਹੀ ਪਾਸੇ ਰੱਖਣਾ ਹੈ ਤੇ ਫਿਰ ਹਰਪਾਲ ਜੁਨੇਜਾ ਨੂੰ ਕਿਉਂ ਨਹੀਂ? ਇਸੇ ਕਰਕੇ ਕੁੰਦਨ ਗੋਗੀਆ ਦੀ ਚੋਣ ਮੇਅਰ ਦੇ ਪੱਖ ਤੋਂ ਹੋਈ ਹੈ। ਇਸ ਦਰਮਿਆਨ ਕੁਝ ਹੋਰ ਖਬਰਾਂ ਵੀ ਆ ਰਹੀਆਂ, ਜਿਸ ਦੇ ਵਿੱਚ ਗੱਲ ਅਸਤੀਫੇ ਦੀ ਹੋ ਰਹੀ ਹੈ ਤੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਵਰਕਿੰਗ ਕਮੇਟੀ ਨੇ ਮਨਜ਼ੂਰ ਕਰ ਲਿਆ। ਇਸੇ ਅਸਤੀਫੇ ਦਾ ਰੱਟਾ ਝੁੰਦਾ ਕਮੇਟੀ ਦੇ ਵਿੱਚ ਪਿਆ ਸੀ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਦੀ ਗੱਲ ਅਸਤੀਫੇ ਨੂੰ ਲੈ ਕੇ ਚੱਲੀ ਤਾਂ ਆਖਰ ਸੁਖਬੀਰ ਸਿੰਘ ਬਾਦਲ ਨੇ ਸਮੁੱਚੀ ਅਕਾਲੀ ਲੀਡਰਸ਼ਿਪ ਦੇ ਨਾਲ ਸਜ਼ਾਵਾਂ ਕੱਟੀਆਂ। ਕੁਝ ਹੁਕਮ ਫਸੀਲ ਤੋਂ ਹੋ ਰਹੇ ਸਨ, ਉਹਨਾਂ ਹੁਕਮਾਂ ਦੇ ਉੱਤੇ ਆਨਾਕਾਨੀ ਹੋ ਰਹੀ ਸੀ ਤੇ ਲਗਾਤਾਰ ਅਕਾਲੀ ਦਲ ਸੁਧਾਰ ਲਹਿਰ ਜਿਸ ਤਰ੍ਹਾਂ ਦਾ ਦਬਾਅ ਬਣਾ ਰਹੀ ਸੀ, ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੂੰ ਭਗੌੜਾ ਕਹਿ ਰਹੀ ਸੀ, ਤਾਂ ਉਹਨਾਂ ਨੇ ਸ਼ਰੇਆਮ ਐਲਾਨ ਕੀਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਨੂੰ ਪ੍ਰਚਾਰਿਆ ਜਾਏਗਾ ਕਿ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਦੇ ਹੁਕਮਾਂ ਦਾ ਭਗੌੜਾ ਹੈ। ਮਾਘੀ ਦੇ ਮੇਲੇ ਮੌਕੇ ਇਤਿਹਾਸਕ ਕਾਨਫਰੰਸ ਅਕਾਲੀ ਦਲ ਕਰਨ ਜਾ ਰਿਹਾ ਹੈ। ਉਸ ਤੋਂ ਪਹਿਲਾਂ ਜਿਸ ਤਰ੍ਹਾਂ ਦੇ ਘਟਨਾਕ੍ਰਮ, ਜਿਸ ਤਰ੍ਹਾਂ ਦੇ ਦਬਾਅ ਲਗਾਤਾਰ ਅਕਾਲੀ ਦਲ ਤੇ ਬਣ ਰਹੇ ਸਨ, ਤਾਂ ਵਰਕਿੰਗ ਕਮੇਟੀ ਦੀ ਬੈਠਕ ਦੇ ਵਿੱਚ ਫਿਰ ਅਸਤੀਫੇ ਦੀ ਗੱਲ ਚੱਲਦੀ ਹੈ ਤੇ ਵੱਡਾ ਬਹੁਮਤ ਤੇ ਸਹਿਮਤੀ ਇਸ ਗੱਲ ਤੇ ਬਣਦੀ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਇੱਕ ਵਾਰ ਫੇਰ ਨਾਮਨਜ਼ੂਰ ਕਰ ਦਿੱਤਾ ਜਾਵੇ। ਪਰੰਤੂ ਜਿਵੇਂ ਹੀ ਸੁਖਬੀਰ ਸਿੰਘ ਬਾਦਲ ਨੂੰ ਇਸ ਦੀ ਭਿਣਕ ਪੈਂਦੀ ਹੈ ਕਿ ਇੱਕ ਵਾਰ ਫੇਰ ਵਰਕਿੰਗ ਕਮੇਟੀ ਅਜਿਹਾ ਕਰਨ ਜਾ ਰਹੀ ਹੈ, ਇਸ ਦਰਮਿਆਨ ਸੁਖਬੀਰ ਸਿੰਘ ਬਾਦਲ ਦੀ ਐਂਟਰੀ ਹੁੰਦੀ ਹੈ ਤੇ ਜਿਨ੍ਹਾਂ ਨੇ ਖੁਦ ਗੁਜ਼ਾਰਿਸ਼ ਕੀਤੀ ਕਿ ਜਿੰਨੀ ਕੁ ਪ੍ਰਧਾਨਗੀ ਕਰਨੀ ਸੀ ਕਰ ਲਈ, ਹੁਣ ਅਕਾਲੀ ਦਲ ਨੂੰ ਵਿਵਾਦ ਰਹਿਤ ਰੱਖਣਾ ਹੈ, ਅਕਾਲੀ ਦਲ ਨੂੰ ਵਿਵਾਦਾਂ ਤੋਂ ਦੂਰ ਰੱਖਣਾ ਹੈ, ਇਸ ਕਰਕੇ ਮੇਰਾ ਅਸਤੀਫਾ ਮੰਨ ਲਿਆ ਜਾਵੇ। ਵਰਕਿੰਗ ਕਮੇਟੀ ਨੇ ਵੀ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੀ ਗਈ ਪ੍ਰਧਾਨਗੀ ਦੀ ਸ਼ਲਾਘਾ ਕੀਤੀ ਹੈ, ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ। ਅਗਲੀ ਗੱਲ ਫਿਰ ਤੁਰੇਗੀ, ਕਿਉਂਕਿ ਜਿਸ ਤਰ੍ਹਾਂ ਫਿਰ ਅਕਾਲੀ ਦਲ ਦੇ ਵਿੱਚ ਡੈਲੀਗੇਟਾਂ ਦੀ, ਜ਼ਿਲ੍ਹਾ ਪ੍ਰਧਾਨਾਂ ਦੀ, ਅਹੁਦੇਦਾਰਾਂ ਦੀ ਚੋਣ ਹੋਣੀ ਹੈ ਤੇ ਉਸ ਦੇ ਵਿੱਚੋਂ ਵੀ ਸੁਖਬੀਰ ਸਿੰਘ ਬਾਦਲ ਮੁੜ ਪ੍ਰਧਾਨ ਬਣ ਕੇ ਨਿਕਲ ਸਕਦੇ ਆ। ਇਸੇ ਕਰਕੇ ਉਸ ਸੱਤ ਮੈਂਬਰੀ ਕਮੇਟੀ ਨੂੰ ਠੁਕਰਾਇਆ ਜਾ ਰਿਹਾ ਸੀ, ਇਸੇ ਕਰਕੇ ਜਥੇਦਾਰ ਸਾਹਿਬਾਨਾਂ ਤੱਕ ਜਾ ਕੇ ਮੋਹਲਤ ਲਈ ਜਾ ਰਹੀ ਸੀ। ਪਰੰਤੂ ਹੁਣ ਇਸ ਪੂਰੀ ਕਸ਼ਮਕਸ਼ ਤੇ ਉਹਨਾਂ ਵਿਵਾਦਾਂ ਨੂੰ ਅਕਾਲੀ ਦਲ ਤੋਂ ਦੂਰ ਰੱਖਣ ਲਈ ਮਾਘੀ ਮੌਕੇ ਇੱਕ ਵੱਡੀ ਪ੍ਰੈਸ ਕਾਨਫਰੰਸ ਕਰਕੇ ਇੱਕ ਵੱਡਾ ਵੱਡਾ ਪ੍ਰਭਾਵ ਪੰਜਾਬ ਦੀ ਸਿਆਸਤ ਦੇ ਵਿੱਚ ਪਾਉਣ ਲਈ ਸੁਖਬੀਰ ਸਿੰਘ ਬਾਦਲ ਨੇ ਖੁੱਲ੍ਹੇ ਦਿਲ ਨਾਲ ਆਪਣਾ ਅਸਤੀਫਾ ਦਿੱਤਾ ਤੇ ਉਹ ਵਰਕਿੰਗ ਕਮੇਟੀ ਨੇ ਮਨਜ਼ੂਰ ਕਰ ਲਿਆ।